ਸ੍ਰੀ ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੀ ਅੱਜ ਮੀਟਿੰਗ ਹੋਈ ਜਿਹਦੇ ਵਿੱਚ ਅਚੇਤੇ ਤੌਰ ਤੇ ਧਰਮ ਪ੍ਰਚਾਰ ਦੀ ਲਹਿਰ ਨੂੰ ਅਮਰ ਸੰਚਾਰ ਦੀ ਲਹਿਰ ਨੂੰ ਪ੍ਰਚੰਡ ਕਰਨ ਲਈ ਹਰ ਇੱਕ ਮੈਂਬਰ ਦੀ ਹਲਕਾ ਵਾਈਜ਼ ਉਹ ਸ੍ਰੀ ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਹਲਕੇ ਵਿੱਚ ਪ੍ਰਚਾਰ ਤੇ ਇੱਕ ਅਮਰ ਸੰਚਾਰ ਕਰਵਾਵੇ ਇਵੇਂ ਧਰਮ ਪ੍ਰਚਾਰ ਦੇ ਜਿਹੜੇ ਮੈਂਬਰ ਆਏ ਵੀ ਹਲਕਾ ਵਾਈਜ਼ ਆਪਣੇ ਆਪਣੇ ਹਲਕੇ ਦੇ ਵਿੱਚ ਇੱਕ ਇੱਕ ਅਮਰ ਸੰਚਾਰ ਕਰਵਾਉਣ ਇਹ ਸਮੂਚੇ ਤੌਰ ਤੇ ਇੱਕ ਵੱਡਾ ਫੈਸਲਾ ਲਿਆ ਗਿਆ। ਉਹ ਤੋਂ ਇਲਾਵਾ ਕਿਉਂਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ 450 ਸਾਲਾ ਜੋਤੀ ਜੋਤ ਦੇ ਅਵਸਾਰ ਆ ਰਿਹਾ। ਜਿਹਦੇ ਲਈ ਵੱਡੇ ਪੱਧਰ ਤੇ ਪਹਿਲਾਂ ਪ੍ਰੋਗਰਾਮ ਲਿਖੇ ਗਏ ਗੋਇੰਦਵਾਲ ਦੀ ਧਰਤੀ ਤੇ ਦੇ ਉਹਦੇ ਨਾਲ ਹੀ ਸਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗਦੀ ਦਿਵਸ ਆ ਰਿਹਾ। ਸੋ 4 ਦਿਨ ਦੇ ਉਹ ਸਮਾਗਮ ਆ। ਉਹ 4 ਦਿਨਾਂ ਦੇ ਸਮਾਗਮਾਂ ਦੇ ਵਿੱਚ ਗੁਰਤਾ ਗਦੀ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ 2 ਦਿਨ ਵੱਡੇ ਗੁਰਮਤ ਦੇ ਸਮਾਗਮ ਹੋਣਗੇ। ਤੇ 4 ਦਿਨ ਦੇ ਸਮੁੱਚੇ ਤੌਰ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਜੋਤੀ ਜੋਤ ਦਿਵਸ ਦੇ ਸਬੰਧ ਦੇ ਵਿੱਚ ਉਹ ਸਾਰੇ ਪ੍ਰੋਗਰਾਮ ਲੀਕੇ ਗਾਈ ਆ। ਸੋ ਸੰਗਤ ਨੂੰ ਵਾਦ ਤੋਂ ਬਾਅਦ ਬੇਨਤੀ ਕਰਦਾ ਕਿ ਇਸ ਮਾਜੇ ਦੀ ਧਰਤੀ ਤੇ ਸਾਡੇ ਪ੍ਰਚਾਰਕ ਲਗਾਤਾਰ ਦਿਨ ਰਾਤ ਇਹ ਕਰਕੇ ਜਿੱਥੇ ਅਮਰ ਸੰਚਾਰ ਦੀ ਲਹਿਰ ਨੂੰ ਪ੍ਰਚੰਡ ਕਰ ਰਹੇ ਆ ਉਥੇ ਪਿੰਡ-ਪਿੰਡ ਜਾ ਕੇ ਨਗਰ-ਨਗਰ ਚ ਜਾ ਕੇ ਗੁਰਮਤ ਦੇ ਹੋਕੇ ਵੀ ਦੇ ਰਹੇ ਆ ਜਿਹੜੀ ਅੱਜ ਸਮੇਂ ਦੀ ਨਜਾਕਤ ਵੀ ਆ ਤੇ ਇੱਕ ਜਿਹੜੀ ਸਾਡੇ ਪਿਛਲੇ ਦਿਨੀ ਦੁਖਦਾਈ ਘਟਨਾ ਵਾਪਰੀ ਉਹ ਘਟਨਾ ਸੀ ਗੁਰਦੁਆਰਾ ਰਾਮ ਰਾਮਦਾਸਪੁਰੀ ਪਿਪੜੀਆ ਮਾਜਰਾ ਭੀੜੀ ਭੀੜੀ ਪੀਤ ਰਕੇ ਉਹ ਵਿਚਾਰਾ ਗ੍ਰੰਥੀ ਜਿਹੜਾ ਉਹ ਵੀ ਹੈਂਡੀਕੈਪਡ ਐ ਉਹਦਾ ਇੱਕ ਹੱਥ ਹੈ ਨਹੀਂਗਾ ਉਹਦੀ ਨਵਾਲਕ ਲੜਕੀ ਜਿਹੜੀ ਆ ਉਹਦੇ ਨਾਲ ਦੁਰਾਚਾਰ ਕੀਤਾ ਗਿਆ ਜਿਹਦੇ ਵਿੱਚ ਚਾਰ ਬੰਦੇ ਨਾਮਜ਼ਦ ਹੋਏ ਆ ਉਹਦੀ ਬੇਟੀ ਦੀ 164 ਦੀ ਸਟੇਟਮੈਂਟ ਵੀ ਮਹਾਰਾਜਟਰ ਸਾਹਿਬ ਦੇ ਸਾਹਮਣੇ ਦਰਜ ਹੋਈ ਆ ਅਫਸੋਸ ਦੀ ਗੱਲ ਆ ਕਿ ਦੋ ਜਿਹੜੇ ਬੰਦੇ ਗ੍ਰਿਫਤਾਰ ਹੋ ਗਏ ਦੋ ਜਿਹੜੇ ਰਹਿੰਦੇ ਆ ਉਹ ਰੂਲਿੰਗ ਪਾਰਟੀ ਦੇ ਨਾਲ ਜੁਪੀ ਨਾਲ ਸੰਬੰਧਤ ਆ ਉਹਨਾਂ ਦੇ ਖਿਲਾਫ ਜਿਹੜੀ ਆ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਸੋ ਮੈਂ ਜੁਪੀ ਦੀ ਸਰਕਾਰ ਤੇ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਹੌਲੀ ਹੌਲੀ ਕਈ ਵਾਰੀ ਗੱਲਾਂ ਵੱਧ ਜਾਂਦੀਆਂ ਉਹ ਜਿਹੜੇ ਦੋ ਨਾਮਜਦ ਹੋਏ ਜਿਹੜਾ ਨੂੰ ਨਹੀਂ ਗ੍ਰਿਫਤਾਰ ਕੀਤਾ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਕਿਉਂਕਿ ਬੱਚੀ ਨਵਾਲਕੇ ਆ ਪਾਸਕੋ ਪੌਸਕੋ ਦੇ ਤਹਿਤ ਉਹਦੇ ਉੱਤੇ ਪਰਚਾ ਦਰਜ ਹੋਇਆ ਸੋ ਸਰਕਾਰ ਇੱਕ ਪਾਸੇ ਬੱਚਿਆਂ ਦੀ ਸੁਰੱਖਿਆ ਔਰਤਾਂ ਦੀ ਸੁਰੱਖਿਆਤਾ ਦੀ ਗੱਲ ਕਰਦੀ ਆ ਪਰ ਇਹ ਮੇਰਾ خیال ਘਟਨਾ ਵਾਪਰੀ ਨੂੰ 2 ਮਹੀਨੇ ਹੋ ਗਏ ਆ ਉੱਥੋਂ ਦੇ ਸਿੱਖ ਸਮੂਚੇ ਤੌਰ ਤੇ ਸਾਰੀਆਂ ਜਥੇਬੰਦੀਆਂ ਆਪਣੇ ਤੌਰ ਤੇ ਜਦੋਜਾਤ ਕਰ ਰਹੀਆਂ ਤੇ ਅਸੀਂ ਪਿੱਛੇ ਆਪਣਾ ਜਿਸ ਦਿਨ ਦੇ ਘਟਨਾ ਵਾਪਰੀਆ ਆਪਣਾ ਪ੍ਰਚਾਰਕ ਵੀ ਉੱਥੇ ਸਾਡਾ ਮਿਸ਼ਨ ਦਾ ਇੰਚਾਰਜ ਗਿਆ ਸੀ ਜਿਹਨੇ ਰਿਪੋਰਟ ਤਖਸੀਰੀ ਅਕਾਲਤਖ ਸਭ ਨੂੰ ਦੇ ਦਿੱਤੀ ਸੀ ਤੇ ਤਖਤ ਸਾਹਿਬ ਜੀ ਦੇ ਜਥੇਦਾਰ ਸ਼੍ਰੀ ਅਕਾਲਤਖ ਸਾਹਿਬ ਗਿਆਨੀ ਰਕਬੀਰ ਸਿੰਘ ਜੀ ਹੋਣਾ ਨੇ ਆਦੇਸ਼ ਵੀ ਕੀਤਾ ਸੀ ਸ਼ੋਮਣੀ ਕਮੇਟੀ ਨੂੰ ਵੀ ਤੁਸੀਂ ਇਹਦੀ ਪੈਰਵਾਈ ਕਰੋ ਤਾਂ ਫਿਰ ਅਸੀਂ ਤਾਰਨ ਪ੍ਰਚਾਰ ਕਮੇਟੀ ਦੇ ਦੋ ਮੈਂਬਰ ਜਿਨ੍ਹਾਂ ਚ ਸਾਡੇ ਲਾਡਵਾ ਸਾਹਿਬ ਹਰਿਆਣੇ ਤੋਂ ਤੇ ਸਰਦਾਰ ਅਜੈਬ ਸਿੰਘ ਅਭਿਆਸੀ ਇਹ ਜਾ ਕੇ ਬਸਾਰ ਦੇ ਨਾਲ ਸਾਰਾ ਉੱਥੇ ਪਰਿਵਾਰ ਨੂੰ ਵੀ ਮਿਲ ਕੇ ਆਇਆ ਉਹਨਾਂ ਨਾਲ ਦੁੱਖ ਵੀ ਸਾਂਝਾ ਕੀਤਾ ਤੇ ਪ੍ਰਸ਼ਾਸਨ ਨੂੰ ਵੀ ਮਿਲ ਕੇ ਆਏ ਆ ਪਰ ਮੈਂ ਸਮਝਦਾ ਭਈ ਹਾਲੇ ਵੀ ਇਨਸਾਫ ਜਿਹੜਾ ਅਧੂਰਾ ਆ ਸੋ ਤੁਰੰਤ ਉਹਨਾਂ ਦੋਵਾਂ ਦੇ ਉੱਤੇ ਕਾਰਵਾਈ ਕਰਕੇ ਇੱਕ ਬੱਚੀ ਨਵਾਲ ਕੇ ਆ ਇੱਕ ਪਿਤਾ ਉਹਦਾ ਜਿਹੜਾ ਵਿਚਾਰਾ ਉਹ ਹੈਂਡੀਕੈਪਡ ਆ ਉਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ ਕਈ ਵਾਰੀ ਫੇ ਗੱਲ ਬਾਤ ਦੀ ਬਾਤ ਹੀ ਹੋਰ ਪਾਸੇ ਨੂੰ ਵੱਧ ਜਾਂਦੀ ਹੈ ਸੋ ਇਹ ਦੇਸ਼ ਦਾ ਵਿਧਾਨ ਵੀ ਆ ਤੇ ਦੇਸ਼ ਦਾ ਕਾਨੂੰਨ ਵੀ ਆ ਤੇ ਇਹ ਕਾਨੂੰਨ ਦੇ ਤਹਿਤ ਉਹ ਦੋ ਬੰਦੇ ਜਿਹੜੇ ਉਤਰਾੰਤ ਗ੍ਰਿਫਤਾਰ ਕਰਕੇ ਪਰਿਵਾਰ ਨੂੰ ਨਿਆਂ ਦਿੱਤਾ ਜਾਵੇ ਵਾਹਿ